ਆਮ ਜਨਤਾ ਦੀ ਸਹੂਲਤ ਨੂੰ ਦੇਖਦਿਆਂ ਹੋਇਆਂ Ludhiana ਦੇ ਦੁੱਗਰੀ ਵਿਖੇ ਸ਼੍ਰੀ ਦੁਰਗਾ ਮਾਤਾ ਚੈਰੀਟੇਬਲ ਟਰਸਟ ਵਿਖੇ ਚੱਲ ਰਹੀ ਡਿਸਪੈਂਸਰੀ ਨੂੰ ਅੱਜ SIC ਭਾਰਤੀ ਜੀਵਨ ਬੀਮਾ Insurance Company ਦੇ ਵੱਲੋਂ ਕਰੀਬ 13 ਲੱਖ ਦੇ ਨਜ਼ਦੀਕੀ ਅੱਖਾਂ ਦਾ ਆਪਰੇਸ਼ਨ ਕਰਨ ਲਈ ਮਸ਼ੀਨਾਂ ਦਾਨ ਕੀਤੀਆਂ ਗਈਆਂ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਸੇ ਡਿਸਪੈਂਸਰੀ ਦੇ ਵਿੱਚ ਅੱਖਾਂ ਦੇ ਆਪਰੇਸ਼ਨ ਕਰਨ ਦੇ ਲਈ ਇਹਨਾਂ ਮਸ਼ੀਨਾਂ ਦੀ ਬਹੁਤ ਜ਼ਿਆਦਾ ਲੋੜ ਸੀ, ਜਿਸ ਨੂੰ ਅੱਜ ਪੂਰਾ ਕਰ ਦਿੱਤਾ ਗਿਆ ਹੈ।
ਇਹ ਸ਼੍ਰੀ ਦੁਰਗਾ ਮਾਤਾ ਚੈਰੀਟੇਬਲ ਡਿਸਪੈਂਸਰੀ ਵੱਲੋਂ ਇੱਕ ਅੱਖਾਂ ਦਾ IOT ਚਾਲੂ ਕੀਤਾ ਜਾ ਰਿਹਾ ਹੈ, ਜਿਹੜਾ ਕਿ ਇੱਕ ਸਮਝ ਲਓ ਇੱਕ ਇੱਦਾਂ ਦਾ ਉਪਰਾਲਾ ਹੈ। ਸਾਡੇ ਇੱਥੇ ਨਾ ਜਿਹੜੇ ਜਿੰਨੇ ਵੀ ਅੱਖਾਂ ਦੇ ਡਾਕਟਰ ਹੈਗੇ ਆ, ਬੜੇ ਪੈਸੇ ਲੋਕਾਂ ਤੋਂ ਲੁੱਟੀ ਜਾਂਦੇ ਸੀਗੇ ਜੀ। ਇੱਕ ਇੱਕ ਲੈਂਸ ਪਾਉਣ ਦੇ ਕਿੰਨੇ ਕਿੰਨੇ ਪੈਸੇ ਲਈ ਜਾਂਦੇ ਸੀ। ਸਾਡਾ ਮਨ ਬੜਾ ਦੁਖਦਾ ਸੀਗਾ ਉਹਨੂੰ ਦੇਖ ਕੇ। ਅਸੀਂ ਸੋਚਿਆ ਵੀ ਯਾਰ, ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਜਿੱਥੇ ਇੱਕ ਆਮ ਤੇ ਗਰੀਬ ਆਦਮੀ ਆ ਕੇ ਨੋਮੀਨਲ ਜਿਹੇ ਚਾਰਜਿਸ ਦੇ ਵਿੱਚ ਤੇ ਆਪਣਾ ਆਪਰੇਸ਼ਨ ਕਰਾ ਸਕੇ। ਇਕੱਲਾ ਇਹੀ ਨਹੀਂ ਵੀ ਅਸੀਂ ਪੈਸੇ ਲੈ ਕੇ ਆਪਰੇਸ਼ਨ ਕਰਾਂਗੇ, ਅਸੀਂ ਆਪਸ ਦੇ ਵਿੱਚ ਵੀ ਇੱਕ ਸਲਾਹ ਕੀਤੀ ਹੈ ਵੀ ਜੋ ਵੀ ਆਪਰੇਸ਼ਨ ਦਾ ਖਰਚਾ ਹੈ, ਜੇ ਕੋਈ ਬੰਦਾ ਨਹੀਂ ਵੀ ਉਹ ਪੇ ਕਰ ਸਕਦਾ ਹੋਊਗਾ, ਤਾਂ ਅਸੀਂ ਆਪਸ ਦੇ ਵਿੱਚ ਕੰਟਰੀਬਿਊਟ ਕਰਕੇ ਉਹਦਾ ਵੀ ਆਪਰੇਸ਼ਨ ਕਰਾ ਕੇ ਇੱਥੋਂ ਉਹਨੂੰ ਰਾਜੀ ਖੁਸ਼ੀ ਕਰਕੇ ਭੇਜਾਂਗੇ।
ਜੀ ਸਰ, ਕੀ ਨਾਮ ਹੈ ਤੁਹਾਡਾ? ਜਿਹੜੀ ਅੱਜ ਇੱਥੇ ਸ਼ੁਰੂਆਤ ਹੋਈ ਹੈ ਮਸ਼ੀਨਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਮਾਨ ਸਿੰਘ ਹੈ ਜੀ। ਮੈਂ LIC Ludhiana division ਤੋਂ ਆਇਆ ਤੇ ਇਹ ਦੱਸਦੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ LIC Golden Jubilee Foundation scheme ਦੇ ਅੰਡਰ ਸ਼੍ਰੀ ਦੁਰਗਾ ਮਾਤਾ ਚੈਰੀਟੇਬਲ ਡਿਸਪੈਂਸਰੀ ਨੂੰ 12,62,000 ਦੀਆਂ ਅੱਖਾਂ ਦੇ ਆਪਰੇਸ਼ਨ ਲਈ ਮਸ਼ੀਨਾਂ ਡੋਨੇਟ ਕੀਤੀਆਂ ਨੇ। ਔਰ ਇਹ LIC ਦਾ ਬਹੁਤ ਵੱਡਾ ਉਪਰਾਲਾ ਸੀਗਾ ਕਿ ਵੀ ਏਰੀਏ ਦੇ ਵਿੱਚ ਕੋਈ ਅੱਖਾਂ ਦਾ ਆਪਰੇਸ਼ਨ ਖੋਲ੍ਹਿਆ ਜਾਵੇ। ਤੇ ਮੈਂ ਧੰਨਵਾਦ ਕਰਦਾ ਸਾਡੇ Ludhiana ਡਿਵੀਜ਼ਨ ਦੇ ਸੀਨੀਅਰ ਡਿਵੀਜ਼ਨ ਮੈਨੇਜਰ ਸ਼੍ਰੀ ਰੋਸ਼ਨ ਲਾਲ ਜਰਿਆਲ ਜੀ ਦਾ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਸਫਲ ਬਣਾਉਣ ਦੇ ਲਈ ਦਿਨ ਰਾਤ ਮਿਹਨਤ ਕੀਤੀ। ਔਰ ਉਸ ਤੋਂ ਵੀ ਵੱਡਾ ਧੰਨਵਾਦ ਹੈ ਸੰਸਥਾ ਦਾ, ਚੈਰੀਟੇਬਲ ਡਿਸਪੈਂਸਰੀ ਦੀ ਨੁਮਾਇੰਦਗੀ ਕਰ ਰਹੇ ਰਮੇਸ਼ ਗਰਗ ਜੀ ਦਾ, ਜਿਨ੍ਹਾਂ ਦੀ ਟੀਮ ਨੇ ਮਿਹਨਤ ਕਰਕੇ ਇਹ ਅੱਜ ਆਪਰੇਸ਼ਨ ਥੀਏਟਰ ਖੋਲ੍ਹਿਆ। ਅੱਜ ਪਹਿਲਾ ਆਪਰੇਸ਼ਨ ਹੋਣ ਜਾ ਰਿਹਾ ਹੈ। ਤੇ LIC ਵੱਲੋਂ ਇੱਕ ਮੈਸੇਜ ਵੀ ਹੈ, ਲੋਕਾਂ ਦਾ ਪੈਸਾ ਲੋਕਾਂ ਦੀ ਭਲਾਈ ਲਈ ਲਾਉਣਾ। ਤੇ ਅੱਜ ਇਹ ਅਸੀਂ ਬੜਾ ਖੁਸ਼ੀ ਮਹਿਸੂਸ ਕਰ ਰਹੇ ਹਾਂ ਵੀ ਇਹ ਜਿਹੜਾ ਪੈਸਾ ਲੱਗਿਆ ਉਹ ਲੋਕਾਂ ਦੀ ਭਲਾਈ ਲਈ ਲੱਗ ਰਿਹਾ।
ਕਿੰਨਾ ਕੁ ਲਾਭ ਮਿਲੂਗਾ ਇਹਦੇ 'ਚ ਜਿਹੜਾ ਲੋਕ ਇਲਾਕਾ ਨਿਵਾਸੀਆਂ ਨੂੰ?
ਮੈਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਵੀ ਜਿਸ ਏਰੀਏ ਦੇ ਵਿੱਚ ਇਹ ਪ੍ਰੋਜੈਕਟ ਲੱਗਿਆ ਹੈ, ਜਿਸ ਡਿਸਪੈਂਸਰੀ ਦੇ ਵਿੱਚ ਇਹ ਪ੍ਰੋਜੈਕਟ ਲੱਗਿਆ, ਇਹ ਏਰੀਏ ਦੇ ਸਾਰੇ ਏਰੀਏ ਨੂੰ, ਅਰਬਨ ਏਰੀਏ ਦੇ, ਮੈਨੂੰ ਲੱਗਦਾ ਹਲਕਾ ਆਤਮਨਗਰ ਨੂੰ ਮੈਕਸੀਮਮ ਕਵਰ ਕਰਦੀ ਹੈ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।